ਮਿਲੀ ਹੀ ਨਹੀਂ, ਬੜੀ ਦੇਰ ਹੋ ਗਈ।
ਸਵਾਗਤ ਕਰਦੇ ਹਾਂ ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜੋ ਸਰਬ ਧਰਮ ਮਹਾਂ ਪੰਚਾਇਤ ਦਾ ਆਯੋਜਨ ਜੋ ਇਸ ਸਥਾਨ ਤੇ ਹੋ ਰਿਹਾ ਕੱਲ, ਉਹਦੇ ਵਾਸਤੇ, ਉਹਦੇ ਨੂੰ ਸਮਰਥਨ ਦੇਣ ਦੇ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਇਹਨਾਂ ਨੇ ਅਪੀਲ ਵੀ ਕੀਤੀ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਕਿ ਆਓ ਸਾਰੇ ਰਲ ਕੇ, ਕਿਉਂਕਿ ਇਹ ਇੱਕ ਬੇਸਿਕ ਮੁੱਦਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦਾ ਜਿਹੜਾ ਮੁੱਦਾ ਹੈ, ਇੱਕ ਬੇੜਾ ਬੇਸਿਕ ਹੈ। ਇਹਦੇ ਉੱਤੇ ਕੋਈ ਫੰਡ ਨਹੀਂ ਲੱਗਣਾ, ਕੋਈ ਕੁਛ, ਕੋਈ ਵੱਡੀ ਗੱਲ ਨਹੀਂ, ਕੋਈ ਇਹਦੇ ਵਾਸਤੇ ਖਰਚਾ ਨਹੀਂ ਹੈ ਸਰਕਾਰ ਦਾ। ਪਰ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਸ ਅਜ਼ਮਤ ਦੇ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਨਹੀਂ ਚੱਲ ਰਿਹਾ, ਤੇ ਮੈਂ ਸਮਝਦਾ ਪੰਜਾਬੀਆਂ ਨੂੰ ਹੱਥ ਫੜ ਕੇ ਚਲਾ ਦੇਣਾ ਚਾਹੀਦਾ ਕਿ ਮਜਬੂਰ ਕਰ ਦੇਣਾ ਚਾਹੀਦਾ ਸਰਕਾਰ ਨੂੰ ਕਿ ਜਿਹੜੀ ਗੱਲ ਕਰਕੇ ਜਿਹੜਾ ਤੁਹਾਡਾ ਵਾਅਦਾ ਸੀਗਾ 25 ਜਨਵਰੀ 2022 ਦਾ, ਜਿਹੜਾ ਤੁਹਾਡਾ ਵਾਅਦਾ ਸੀ, ਜਦੋਂ ਤੁਸੀਂ ਕਿਹਾ ਸੀ ਜੇ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜੇ ਜਿਹੜਾ ਉਹਦਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਤੇ ਕਿਸੇ ਦੀ ਹਿੰਮਤ ਨਾ ਪਏ ਬੇਅਦਬੀ ਕਰਨ ਦੀ। ਇਹ ਤੁਹਾਡੇ ਮੂੰਹ ਦੀ, ਭਗਵੰਤ ਸਿੰਘ ਮਾਨ ਸਾਹਿਬ, ਇਹ ਤੁਹਾਡੇ ਮੂੰਹ ਦਾ ਬਿਆਨ ਹੈ ਜਿਹੜਾ ਤੁਹਾਡੇ ਕੋਲ ਪੂਰਾ ਕਰਾਉਣ ਲਈ ਇੱਕ ਕਿਸਾਨ ਵੀਰ ਕਹਿ ਲਈਏ, ਇੱਕ ਪੰਜਾਬੀ, ਇੱਕ ਆਮ ਘਰ ਦਾ ਬੱਚਾ ਜਿਹੜਾ ਉਹ ਮਰਦਾ ਪਿਆ, ਉਸ 400 ਫੁੱਟ ਉੱਚੇ ਡੈਥ ਬੈੱਡ ਦੇ ਉੱਤੇ ਪਿਆ ਹੋਇਆ, ਜਿੱਥੇ ਰੋਜ਼ ਉਹਦਾ ਬੀਪੀ ਹਾਈਕ ਹੁੰਦਾ, ਰੋਜ਼ ਉਹਦਾ ਬੀਪੀ ਫਲਕਚੁਏਟ ਕਰਦਾ, ਪਤਾ ਨਹੀਂ ਕਿੰਨੇ ਕਿੰਨੇ ਕਸ਼ਟ ਉਹ ਸਹਾਰਦਾ ਪਿਆ। ਕਾਹਦੇ ਵਾਸਤੇ? ਜਿਹੜਾ ਤੁਹਾਡੀ ਜੇਬ 'ਚ ਪਿਆ ਪੈਨ ਉਹ ਚੱਲ ਜਾਏ। ਸੋ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਪਿੱਛੇ ਵੀ 3 ਦਿਨ ਪਹਿਲਾਂ ਵੀ ਕੈਬਨਿਟ ਦੀ ਮੀਟਿੰਗ ਕੀਤੀ ਹੈ, 9 ਤਰੀਕ ਦਾ ਇਹ ਜਿਹੜਾ ਮਤਾ ਹੈ ਤੁਹਾਡੇ ਡਰਾਫਟ ਜਿਹੜਾ ਤੁਹਾਡੇ ਡਿਪਟੀ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਪਾਸ ਪਹੁੰਚਿਆ ਹੋਇਆ, ਸਾਡੇ ਕੋਲ ਤਾਂ ਡਾਇਰੀ ਨੰਬਰ ਵੀ ਮੌਜੂਦ ਹੈ, ਤੇ ਤੁਸੀਂ ਕਿਉਂ ਨਹੀਂ ਉਹਦੇ ਉੱਤੇ ਕਾਰਵਾਈ ਕਰਦੇ ਪਏ? ਪੰਜਾਬ ਇਸ ਗੱਲ ਦਾ ਤੁਹਾਡੇ ਤੋਂ ਜਵਾਬ ਮੰਗਦਾ ਤੇ ਮੰਗੇਗਾ। ਅਸੀਂ ਇਹੀ ਬੇਨਤੀ ਕਰਦੇ ਹਾਂ, ਅਜੇ ਵੀ ਸਮਾਂ ਹੈ ਕਿ ਉਹ ਵੀਰ ਜਿੰਦਾ ਜਾਗਦਾ ਥੱਲੇ ਆ ਜਾਏ। ਇਸ ਵਾਸਤੇ ਤੁਸੀਂ ਫੌਰੀ ਤੌਰ ਤੇ ਉਹਨੂੰ ਅਪਰੂਵ ਕਰਕੇ ਤੇ ਕੈਬਨਿਟ ਵਿੱਚ ਪਾਸ ਕਰਕੇ ਤੇ ਪੰਜਾਬ ਵਿਧਾਨ ਸਭਾ ਦੇ ਰਾਹੀਂ ਨੂੰ ਪਾਸ ਕਰਕੇ ਪੰਜਾਬ ਦੇ ਵਿੱਚ ਠੰਡ ਵਰਤਾਓ। ਇਹ ਜਿਹੜਾ ਪਿਛਲੇ 10 ਸਾਲਾਂ ਤੋਂ ਘਾਣ ਹੋ ਰਿਹਾ, ਪੰਜਾਬ ਦੀ ਅਜ਼ਮਤ ਦਾ ਘਾਣ ਹੋ ਰਿਹਾ, ਗੁਰੂ ਸਾਹਿਬ ਦੇ ਉੱਤੇ ਹਮਲੇ ਹੋ ਰਹੇ ਨੇ, ਕਿਤੇ ਤੇਲ ਪਾ ਕੇ ਅੱਗ ਲਾ ਦਿੰਦਾ, ਕਿਤੇ ਅੰਗ, ਕਈ ਕੁਝ ਹੈ, ਅਸੀਂ ਉਹ ਬੋਲ ਵੀ ਨਹੀਂ ਸਕਦੇ ਜੋ ਕੁਝ ਹੋ ਰਿਹਾ ਸਾਡੇ ਦੇ ਨਾਲ। ਤੇ ਮੁੱਖ ਮੰਤਰੀ ਸਾਹਿਬ ਦਾ ਪਹਿਲਾ ਫਰਜ਼, ਜਿੱਦਾਂ ਹੁਣੇ ਡੱਲੇਵਾਲ ਸਾਹਿਬ ਜੀ ਨੇ ਗੱਲ ਕੀਤੀ ਹੈ, ਇਹ ਤਾਂ ਪਹਿਲਾ ਫਰਜ਼ ਸੀਗਾ, ਇਹਦੇ ਵਾਸਤੇ ਕਿਸੇ ਨੂੰ ਸੰਘਰਸ਼ ਕਰਨ ਦੀ ਕੀ ਲੋੜ ਸੀ? ਪਰ ਫਿਰ ਵੀ ਜੇ ਹੁਣ ਵੀ ਜਾਗ ਜਾਓ, ਦੇਰ ਆਏ ਦਰੁਸਤ ਆਏ ਵਾਲੀ ਗੱਲ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਇਹਨਾਂ ਨੂੰ ਅੱਗੇ ਲੈ ਕੇ ਆਏ। ਮੇਰਾ ਖਿਆਲ ਰਿਕਾਰਡ ਤੋੜਿਆ ਪੰਜਾਬ ਨੇ। ਬਿਲਕੁਲ, 92 ਐਮਐਲਏ ਜਿਤਾ ਦੇਣੇ ਇੱਕ ਰਿਕਾਰਡ ਤੋੜਤਾ। ਐਡਾ ਵੱਡਾ ਮੈਂਡੇਟ ਦਿੱਤਾ ਲੋਕਾਂ ਨੇ, ਹੁਣ ਉਹ ਉਹ ਲੈ ਲਿਆ। ਅੱਜ ਹੋ ਕੀ ਰਿਹਾ ਹੈ?
ਆ ਜਿਹੜੇ ਜਿਵੇਂ ਆਪਾਂ ਆਹ ਗੱਲ ਚੱਲ ਰਹੀ ਹੈ ਕਿ ਧਾਰਮਿਕ ਗ੍ਰੰਥਾਂ ਨੂੰ, ਧਾਰਮਿਕ ਸਥਾਨਾਂ ਦੀ ਬੇਅਦਬੀ ਰੋਕਣ ਲਈ ਕਾਨੂੰਨ ਬਣਾਉਣ ਦੀ ਗੱਲ ਹੈ ਔਰ ਮੁੱਖ ਮੰਤਰੀ ਦੇ ਟੇਬਲ ਤੇ ਹਰਾ ਪੈਨ ਚੱਲ ਨਹੀਂ ਰਿਹਾ। ਇਕੱਲਾ ਇੱਥੇ ਨਹੀਂ ਹੈ, ਤੁਸੀਂ ਇਹ ਦੇਖਿਆ ਹੋਵੇਗਾ ਪਿਛਲੇ ਦਿਨਾਂ ਦੇ ਵਿੱਚ ਇਹ ਕਰਤਾ ਕਿ ਜਿਹੜਾ ਗੰਦਾ ਪਾਣੀ ਦਰਿਆਵਾਂ 'ਚ ਸੁੱਟਣ ਵਾਲਿਆਂ ਨੂੰ ਜਿਹੜੀ ਸਜ਼ਾ ਹੋਣੀ ਸੀ, ਉਹ ਬੰਦ ਕਰਤੀ ਹੈ, ਉਹ ਕੈਂਸਲ ਕਰਤੀ ਹੈ। ਇਹ ਕਹਿੰਦਾ ਵੀ ਇਕੱਲਾ ਉਹਨਾਂ ਨੂੰ ਜੁਰਮਾਨਾ ਹੀ ਹੋਏਗਾ, ਇਹਦਾ ਮਤਲਬ ਉਹਨਾਂ ਨੂੰ ਸਰਟੀਫਿਕੇਟ ਦੇ ਦਾਂ, ਤੁਸੀਂ ਜਿੰਨਾ ਮਰਜ਼ੀ ਗੰਦਾ ਕਰ ਲਓ ਪਾਣੀ, ਤੁਸੀਂ ਜੇਲ੍ਹ ਨਹੀਂ ਜਾਓਗੇ। ਚਾਹੀਦਾ ਇਹ ਸੀਗਾ ਕਿ ਲੋਕਾਂ ਨੂੰ, ਜਿਹੜੇ ਲੋਕ ਜ਼ਹਿਰ ਵੰਡ ਰਹੇ ਨੇ, ਜਿਹੜੇ ਲੋਕ ਕੈਂਸਰ ਪਰੋਸ ਕੇ ਦੇ ਰਹੇ ਨੇ, ਉਹ ਲੋਕ ਤਾਂ ਅੰਦਰ ਜਾਣੇ ਚਾਹੀਦੇ ਸੀ, ਹਰ ਹਾਲਤ ਦੇ ਵਿੱਚ ਅੰਦਰ ਜਾਣੇ ਚਾਹੀਦੇ ਸੀ। ਲੇਕਿਨ ਉੱਥੇ ਉਹਨਾਂ ਨੂੰ ਵੀ ਬਚਾਉਣ ਦੀ ਕੋਈ, ਇਕੱਲਾ ਇਹਨਾਂ ਨੂੰ ਨਹੀਂ ਹੈ। ਤੁਸੀਂ ਜਿੰਨੇ ਮਰਜ਼ੀ ਪੱਖਾਂ ਤੋਂ ਨਿਗਾਹ ਮਾਰ ਲਿਓ। ਆ ਪਿੱਛੇ ਮੈਂ ਗੱਲ ਕਰਦਾ ਆਇਆ ਕਿ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇੱਕ 2016 ਦੇ ਵਿੱਚ
ਡੱਲੇਵਾਲ ਸਾਹਿਬ, 8 ਮਹੀਨੇ ਬਹੁਤ ਵਕਤ ਹੋ ਗਿਆ ਹੈ, ਗੁਰਜੀਤ ਸਿੰਘ ਖਾਲਸਾ ਬੈਠੇ ਹੈ, ਕਿ ਕਾਨੂੰਨ ਬਣਾਇਆ ਜਾਵੇ। ਅੱਜ ਤੁਸੀਂ ਆਏ ਹੋ, ਕਿਆ ਕਹਿਣਾ ਤੁਹਾਡਾ?
ਦੇਖੋ, ਜਿਹੜੀ ਜਿਹੜੀ ਤਕਲੀਫ, ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੀਂ ਹੰਢਾ ਰਹੇ ਨੇ, ਉਹ ਤੇ ਆਪਾਂ ਸਾਰਿਆਂ ਨੇ, ਤੁਸੀਂ ਦੇਖਿਆ ਖਨੌਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹੰਢਾਇਆ ਸਾਰਿਆਂ ਨੇ। ਸਰਕਾਰਾਂ ਅੱਖਾਂ ਤੋਂ ਅੰਨ੍ਹੀਆਂ ਵੀ ਹੋ ਚੁੱਕੀਆਂ ਨੇ, ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ, ਪਰ ਅਜਿਹੀਆਂ ਸਰਕਾਰਾਂ ਨੂੰ ਕੁਛ ਹੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ, ਲੋਕਾਂ ਦੀ ਸਮੱਸਿਆ ਕੀ ਹੈ, ਲੋਕਾਂ ਦੇ ਮੁੱਦੇ ਕੀ ਨੇ, ਲੋਕਾਂ ਦੇ ਮਸਲੇ ਕੀ ਨੇ। ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ, ਮਸਲੇ ਉੱਠੇ ਨੇ, ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ, ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੱਲ ਹੋਣੇ ਅਤੀ ਜ਼ਰੂਰੀ ਹੈ। ਅਗਰ ਧਾਰਮਿਕ ਗ੍ਰੰਥਾਂ, ਧਾਰਮਿਕ ਸਥਾਨਾਂ ਦੀ ਹੋ ਰਹੀ ਬੇਅਦਬੀ ਨੂੰ ਅਗਰ ਅੱਜ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ। ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਉਹ ਮਜ਼ਬੂਤ ਰਹੇਗੀ, ਉਹ ਬਣੀ ਰਹੇਗੀ। ਲੇਕਿਨ ਆਪਾਂ ਇਹ ਦੇਖ ਰਹੇ ਹਾਂ ਨਾ ਕਿ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ, ਉਹ ਇਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ? ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਦੇਖੋ, ਦੇਸ਼ ਦੇ ਅੰਦਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਮੁੱਦੇ ਨੂੰ ਲੈ ਕੇ ਇੱਕ ਬੜਾ ਅੰਦੋਲਨ ਚੱਲਦਾ ਹੋਵੇ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਅੰਦੋਲਨ ਤਾਂ ਚੱਲਦੇ ਰਹਿੰਦੇ ਆ ਨਾ, ਕਦੇ ਕਿਸਾਨੀ ਦਾ ਅੰਦੋਲਨ, ਕਦੇ ਮਜ਼ਦੂਰਾਂ ਦਾ ਅੰਦੋਲਨ, ਕਦੇ ਮੁਲਾਜ਼ਮਾਂ ਦਾ ਅੰਦੋਲਨ, ਕਦੇ ਵਪਾਰੀਆਂ ਦਾ ਅੰਦੋਲਨ। ਜਦੋਂ ਉਹ ਅੰਦੋਲਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬਣਦੇ ਦੀਂਹਦੇ ਆ, ਉਦੋਂ ਸਰਕਾਰ ਦੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਿੰਡਾ ਦੇਣਾ, ਲੋਕਾਂ ਦੀ ਤਾਕਤ ਖਿੰਡਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਈਵਰਟ ਕਰਨਾ ਇੱਕ ਵੱਡਾ ਹਥਿਆਰ ਹੈ ਸਰਕਾਰਾਂ ਦੇ ਕੋਲੇ। ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਸਥਾਨਾਂ ਦੀ ਬੇਅਦਬੀ ਦੇ ਜ਼ਰੀਏ ਲੋਕਾਂ ਦੀ ਸ਼ਕਤੀ ਨੂੰ ਖਿੰਡਾਉਣ ਦਾ। ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਹਨੂੰ ਆ ਇਹਦੀ, ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ, ਤਾਂ ਉਹ ਸਰਕਾਰ ਇਸੇ ਕਰਕੇ ਇਹ ਬਣਾ ਨਹੀਂ ਰਹੀ। ਨਹੀਂ ਤਾਂ ਗੱਲ ਕਿੱਡੀ ਕੁ ਹੈ? ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ, ਅਖੰਡਤਾ, ਆਪਸੀ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੀ ਹੈ, ਜਿਹੜਾ ਮਾੜਾ ਜਿਹਾ ਵੀ ਇਹ ਸਰਕਾਰਾਂ ਦੇ ਖਿਲਾਫ ਬੋਲਦਾ ਹੈ, ਉਹਨੂੰ ਤੇ ਖਾਲਿਸਤਾਨੀ, ਉਹਨੂੰ ਬਹੁਤ ਕੁਝ, ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਿਵਾਜਿਆ ਜਾਂਦਾ ਹੈ। ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਾਮੀ ਹਾਂ, ਤੇ ਜਿਹੜੇ ਏਕਤਾ ਅਖੰਡਤਾ ਦੇ ਹਾਮੀ ਆ ਭਾਈ, ਫਿਰ ਏਕਤਾ ਲਈ ਇਹ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ, ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ, ਸਖਤ ਕਾਨੂੰਨ ਬਣ ਜਾਣ, ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ? ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਹੈ ਉਹ ਕਿਹਨੂੰ ਹੈ? ਜਿਨ੍ਹਾਂ ਨੇ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਤੇ ਵਰਤਣਾ ਹੈ। ਸੋ ਇਸ ਕਰਕੇ ਇਹ ਸਰਕਾਰਾਂ ਇਹਨੂੰ ਜਾਣਬੁੱਝ ਕੇ ਇਹਨੂੰ ਡਿਲੇ ਕਰ ਰਹੀਆਂ ਨੇ, ਜਾਣਬੁੱਝ ਕੇ ਖਰਾਬ ਕਰ ਰਹੀਆਂ, ਲੋਕਾਂ ਨੂੰ ਵੀ ਇਸ ਮੁੱਦੇ ਨੂੰ ਸਮਝ ਨਹੀਂ ਰਹੀਆਂ ਔਰ ਇਹਨੂੰ ਹੱਲ ਕਰਨਾ ਨਹੀਂ ਚਾਹੁੰਦੀਆਂ। ਪਰ ਮੈਂ ਫਿਰ ਜਨਤਾ ਨੂੰ ਅਪੀਲ ਕਰੂੰਗਾ, ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ੍ਹ ਦਾ ਪ੍ਰੋਗਰਾਮ।